ਅਮਨ ਅਰੋੜਾ ਨੇ ਘੜੀਸ ਲਿਆ ਕਿ ਵੀ ਇਹਨਾਂ ਨੇ ਵੀ ਕਿਹਾ ਕਿ ਮਜੀਠੀਆ ਨੀਚਤਾ ਤੇ ਚਲਾ ਗਿਆ, ਫਲਾਣਾ ਢਮਕਾਣਾ ਸਭ।
ਹੂੰ
ਮੈਨੂੰ ਇੱਕ ਗੱਲ ਦੱਸੋ, ਜਦੋਂ ਲੰਗਾਹ ਦੀ ਉਹ ਵੀਡੀਓ ਵਾਇਰਲ ਹੋਈ ਸੀ, ਸਭ ਤੋਂ ਜ਼ਿਆਦਾ ਚੱਸ ਕਿਹਨੇ ਲਾਇਆ ਸੀ?
ਹੂੰ ਹੂੰ
ਸਭ ਤੋਂ ਜ਼ਿਆਦਾ ਤਵਾ ਕਿਹਨੇ ਲਾਇਆ ਸੀ?
ਹੂੰ Aman ਅਰੋੜਾ ਨੇ ਵੀ ਉਸੇ ਜ਼ਿਕਰ ਕੀਤਾ ਜੀ।
ਸਰ ਉਹ ਵੀ ਅਗਲੇ ਦੇ ਫਿਰ ਨਿੱਜੀ ਪਾਲੀ ਸੀ ਮਾਮਲਾ, ਕਿਉਂਕਿ ਉਹ ਜਿਹੜਾ ਮਾਮਲਾ ਬਣਿਆ ਸੀ ਉਹ ਤੇ ਰਾਜੀਨਾਮਾ ਹੋ ਗਿਆ, ਕੋਰਟ 'ਚ ਡਿੱਗ ਪਿਆ, ਉਹਦੇ ਬੀਬੀ ਮੁੱਕਰ ਗਈ, ਤੇ ਇਹਦਾ ਮਤਲਬ ਕਿ ਅਗਲੇ ਦੇ ਨਿੱਜੀ ਪਾਲਿਸੀ।
ਹੂੰ ਡਿੱਗ ਪਿਆ। ਹੂੰ
ਤੁਸੀਂ ਫਿਰ ਅੱਜ ਤੁਹਾਨੂੰ ਸੇਕ ਲੱਗਾ ਤੇ ਅੱਜ ਤੁਸੀਂ ਕਹਿ ਰਹੇ ਹੋ ਕਿ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਤੁਸੀਂ ਚਲੇ ਗਏ ਹੋ, ਕਿਸੇ ਦੇ ਬੈੱਡਰੂਮ ਤੱਕ ਚਲੇ ਗਏ ਹੋ, ਤੇ ਤੁਸੀਂ ਤੇ ਲੰਗਾਹ ਦੇ ਢਿੱਡ ਤੱਕ ਦੇ ਚੁਟਕਲੇ ਸੁਣਾਏ ਹੋਏ ਨੇ।
ਜੀ। ਹੂੰ ਹੂੰ
ਇਹਦਾ ਮਤਲਬ ਇਹ ਆ ਕਿ ਭਾਈ ਕਦੇ ਦਾਤੇ ਦੀਆਂ ਕਦੇ ਪੋਤੇ ਦੀਆਂ।
ਹੂੰ
ਤਾਂ ਹੀ ਕਹਿੰਦੇ ਕਿ ਨਿੱਜੀ ਜ਼ਿੰਦਗੀ 'ਚ ਨਾ ਜਾਓ, ਪਰ ਇਹ ਸਿਆਸਤ ਹੁਣ ਜਾ ਰਹੀ ਆ,
ਜਾ ਰਹੀ, ਬਿਲਕੁਲ। ਇਹ ਤਾਂ ਪਿਛਲੇ ਟਾਈਮ ਤੋਂ ਆਪਾਂ ਦੇਖ ਰਹੇ ਕਿ ਨਿੱਜੀ ਜ਼ਿੰਦਗੀ 'ਚ ਜਾ ਰਹੀ।
ਸਿਆਸਤ ਜਾ ਰਹੀ ਆ। ਮੈਂ ਤਾਂ ਤਾਂ ਹੀ ਕਹਿ ਰਿਹਾ ਕਿ ਭਾਈ ਇਹਨਾਂ ਚੀਜ਼ਾਂ ਤੋਂ ਤੁਸੀਂ ਸਬਕ ਸਿੱਖੋ, ਆਮ ਬੰਦਾ ਸਬਕ ਸਿੱਖੇ ਕਿ ਇਹ ਚੀਜ਼ਾਂ ਨਾ ਕਰੋ, ਨਾ ਕਰੋ।
ਹੂੰ ਜੀ। ਹੂੰ
ਆ ਚੀਜ਼ਾਂ ਇੱਥੇ ਮੁੰਡੇ ਕੁੜੀਆਂ ਵੀ ਇਹ ਕਰੀ ਫਿਰਦੇ ਆ ਤੇ ਮੁੜ ਕੇ ਖੁਦਕੁਸ਼ੀਆਂ ਤੱਕ ਜਾਂਦਾ ਮਾਮਲਾ, ਬਲੈਕਮੇਲਿੰਗ ਤੱਕ ਜਾਂਦਾ ਮਾਮਲਾ।
ਜੀ ਜੀ ਜੀ। ਹੂੰ
ਸੋ ਇਸ ਸਾਰੇ ਮਾਮਲੇ ਦੀ ਮੈਂ ਤੇ ਇਹ ਕਹਿੰਦਾ ਕਿ ਜਾਂਚ ਪੜਤਾਲ ਕਰਵਾ ਲਓ, ਪਰ ਜਾਂਚ ਪੜਤਾਲ ਕਿੱਥੇ ਕਰਵਾਉਂਦੇ ਨੇ? ਇਹਨਾਂ ਦੇ ਅੱਗੇ ਇੱਕ ਜਿਹੜਾ ਪੁਲਿਸ ਦੇ ਵਿੱਚੋਂ ਆਇਆ ਸੀਗਾ ਤੇ ਮੰਤਰੀ ਬਣਿਆ ਸੀਗਾ, ਉਹਦੀ ਵੀਡੀਓ ਦੀ ਕਰਾ ਲੈਂਦੇ ਜਾਂਚ, ਮੁੜ ਕੇ ਉਹਨੂੰ ਲਾਤਾ ਚੁੱਪ ਚਪੀਤੇ।
ਹੂੰ ਜੀ ਜੀ।
ਉਹ ਅੱਜ ਤੱਕ ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਕਿਤੇ ਦਿਸਿਆ ਹੀ ਨਹੀਂ।
ਹੂੰ
ਇਹਨਾਂ ਦੇ ਇੱਕ ਹੋਰ ਮੰਤਰੀ ਦੀ ਵੀਡੀਓ, ਫਿਰ ਉਹ ਵੀ ਨਿੱਜੀ ਮਾਮਲਾ ਹੈ ਤੇ ਉਹਦੇ 'ਚ ਰਾਜਪਾਲ ਨੇ ਫੋਰੈਂਸਿਕ ਜਾਂਚ ਕਰਾ ਕੇ ਮੋਹਰ ਲਾਈ ਹੋਈ ਆ।
ਜੀ।
ਉਹ ਜੇ ਨਿੱਜੀ ਮਸਲਾ ਹੈ ਤੇ ਤੁਸੀਂ ਇਹ ਵੀ ਐਡਮਿਟ ਕਰ ਲਓ ਕਿ ਅਗਲਾ ਫਿਰ ਜੋ ਮਰਜ਼ੀ ਹੈ, ਆਦਮੀ ਹੂੰ ਆਦਮੀ ਸੇ ਪਿਆਰ ਕਰਤਾ ਹੂੰ, ਉਸ ਚੀਜ਼ ਨੂੰ ਮਾਨਤਾ ਦਿਓ ਫਿਰ।
ਹੂੰ ਹੂੰ ਬਿਲਕੁਲ, ਜੇ ਸਾਡਾ ਨਿੱਜੀ ਹੈ ਫਿਰ ਅਗਲੇ ਦਾ ਵੀ ਨਿੱਜੀ ਹੈ, ਜੇ ਅਗਲੇ ਦਾ ਖੋਲ ਸਕਦੇ ਹਾਂ ਤਾਂ ਫਿਰ ਆਪਣਾ ਵੀ ਖੋਲ ਸਕਦੇ।
ਨਹੀਂ, ਸਾਰਿਆਂ ਦਾ ਨਿੱਜੀ ਕਰੋ ਨਾ, ਫਿਰ ਅਗਲਿਆਂ ਦੀ ਨਿੱਜੀ ਜ਼ਿੰਦਗੀ 'ਚ ਵੀ ਨਾ ਜਾਓ। ਫਿਰ ਤੁਹਾਡੇ ਮਾਨ ਸਾਹਿਬ ਤੇ ਕਹਿੰਦੇ ਆ ਕਿ ਸਾਲੇ ਭਣਵਈਏ ਦੀ ਆਪਸ 'ਚ ਬਣਦੀ ਨਹੀਂ, ਤਾਂ ਵੀ ਇਹ ਆਪਸ 'ਚ ਬੋਲਦੇ ਨਹੀਂ ਪਏ, ਤਾਂ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਹੂੰ ਹੂੰ ਹੂੰ
ਤੁਸੀਂ ਵੀ ਤਾਂ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਝਾਕਦੇ ਹੋ।
ਜੀ ਜੀ।
ਤੁਸੀਂ ਕਾਂਗਰਸ ਦੀ ਜਿਹੜੀ ਇੱਕ ਆਪਣੀ ਬੈਠਕ ਹੈ, ਮੀਟਿੰਗ ਹੈ, ਉਹਦੇ ਬਾਰੇ ਕਹਿੰਦੇ ਹੋ ਕਿ ਮੈਨੂੰ ਸਾਰੀ ਇੰਟੈਲੀਜੈਂਸੀ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਤੇ ਤੁਸੀਂ ਵੀ ਸਿਆਸੀ ਤੌਰ ਤੇ ਜਾਂ ਪਾਰਟੀ ਪੱਧਰ ਤੇ ਜਾਂ ਹੋਰ ਚੀਜ਼ਾਂ ਤੋਂ ਇਲਾਵਾ ਨਿੱਜੀ ਤੌਰ ਤੇ ਗਾਂਹ ਝਾਕਦੇ ਹੋ, ਅਗਲ ਬਗਲ ਤੇ ਝਾਕਦੇ ਹੋ ਸਾਰੇ ਤੁਸੀਂ।
ਹੂੰ ਹੂੰ ਜੀ ਜੀ ਬਿਲਕੁਲ।
ਤਾਂ ਇਹਦੇ ਚ ਵਰਤਾਰੇ ਚੋਂ ਦੇਖੋ ਨਿਕਲਣਾ ਪਾਉਣਾ ਕੁਛ ਨਹੀਂ ਹੁੰਦਾ, ਠੀਕ ਹੈ।
ਹੂੰ
ਜੇ ਹੁਣ ਤੱਕ ਡਾਕਟਰ ਰਵਜੋਤ ਨੇ ਪਰਚਾ ਨਹੀਂ ਕਟਾਇਆ ਨਾ, ਤੇ ਅੱਗੋਂ ਕਮੈਂਟ ਵਾਲੇ ਭਾਈ ਸਾਹਿਬ ਦੱਸ ਰਹੇ ਬਾਕੀ ਦੀ ਕਹਾਣੀ, ਤੇ ਇਹਦਾ ਮਤਲਬ ਕਿ ਹੋਣਾ ਕੁਛ ਨਹੀਂ।
ਹੂੰ ਕੁਛ ਨਹੀਂ ਹੋਣਾ।
ਲੈ ਦੇ ਕੇ 4 ਦਿਨ ਦਾ ਰੌਲਾ ਹੈ, ਹੋ ਸਕਦਾ ਡਾਕਟਰ ਰਵਜੋਤ ਸਿੰਘ ਨੂੰ, ਜਿਹੜੇ ਡਾਕਟਰ ਰਵਜੋਤ ਜੀ ਆ, ਇਹਨਾਂ ਨੂੰ ਸਾਈਡ ਲਾਈਨ ਕਰ ਦੇਣ ਆਉਣ ਵਾਲੇ ਸਮੇਂ 'ਚ।
ਹੂੰ ਜੀ।
ਤਾਂ ਗੱਲ ਇਹ ਆ ਕਿ ਪਰ ਇਹਦੇ ਵਿੱਚ ਆਮ ਬੰਦੇ ਲਈ ਸਬਕ ਆਹੀ ਆ ਕਿ ਭਾਈ ਜੋ
ਉਹ ਇਹ ਤੇ ਚਲੋ ਸਿਆਸਤ ਕਰ ਲੈਂਦੇ, ਮੌਕਾ ਮਿਲ ਜਾਂਦਾ ਇੱਕ ਦੂਜੇ ਦੇ ਪੱਖ ਖੋਲ੍ਹਣ ਦਾ।
ਆਪਦੀ ਰਾਸ ਲੀਲਾ ਜਿਹੜੀ ਆ ਨਾ, ਇਹਨੂੰ ਨਾ ਕੈਮਰੇ 'ਚ ਕੈਦ ਨਾ ਕਰਿਆ ਕਰੋ।
ਜੀ। ਹੂੰ।
ਬਸ ਸਿੱਧੀ ਸਬਕ ਲਓ ਪੰਜਾਬੀ 'ਚ ਮੈਂ ਕਹਾਂ ਕਿ ਲੀੜਿਆਂ ਤੋਂ ਬਾਹਰ ਹੋ ਕੇ ਆਪਦੀ ਸੈਲਫੀ ਸੁਲਫੀ ਨਾ ਕਰਿਆ ਕਰੋ।
ਜੀ। ਹੂੰ।
ਸਿੱਧੀ ਗੱਲ ਹੈ ਮੁੱਖ ਦੀ, ਮੈਂ ਤੇ ਕਹਾਂ
ਬਿਲਕੁਲ ਬਿਲਕੁਲ ਸਿਆਣੀ ਗੱਲ ਹੈ ਜੀ। ਜੀ ਜੀ ਬਿਲਕੁਲ ਮਿੰਟੂ ਜੀ, ਸ਼ੁਕਰੀਆ ਜੀ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮਿੱਤਰ ਪਾਲੀਆ ਸਾਹਿਬ ਕਹਿ ਰਹੇ ਨੇ ਕਿ ਅਮਨ ਅਰੋੜਾ ਦੀ ਗੱਲ ਤੋਂ ਕਹਿੰਦੇ ਇਹ ਜਾਪਦਾ ਹੈ ਕਿ ਲੰਗਾਹ ਤੇ ਰਵਜੋਤ ਦੋਨੋਂ ਹੀ ਠੀਕ ਨੇ ਔਰ ਹਾਂ ਜੀ
ਨਹੀਂ, ਫਿਰ ਜਾਂ ਦੋਨੇ ਹੀ ਗਲਤ ਨੇ ਜਾਂ ਦੋਨੇ ਹੀ ਠੀਕ ਨੇ। ਬਿਲਕੁਲ ਪਾਲੀਆ ਸਾਹਿਬ ਸਿਆਣੇ ਆਦਮੀ ਨੇ, ਉਹਨਾਂ ਦੀ ਗੱਲ ਬਿਲਕੁਲ ਠੀਕ ਹੈ ਕਿ ਜਾਂ ਤੇ ਦੋਨੇ ਸਹੀ ਹੈ ਜਾਂ ਦੋਨੇ ਹੀ ਗਲਤ ਹੈ, ਕਿਉਂਕਿ ਨਿੱਜੀ ਤਾਂ ਨਿੱਜੀ ਪਾਲਾ ਹੈ ਨਾ।
ਜੀ। ਹੂੰ ਹੂੰ। ਨਿੱਜੀ ਦੋ ਇੱਕੋ ਜਿਹਾ ਸਾਰਿਆਂ ਦਾ ਨਿੱਜੀ ਹੈ।
ਤੁਸੀਂ ਗਏ, ਸਭ ਤੋਂ ਜ਼ਿਆਦਾ ਜ਼ਰ ਲੰਗਾਹ ਦਾ ਤਵਾ ਕਿਹਨੇ ਲਾਇਆ ਸੀ ਉਸ ਟਾਈਮ?
ਬਿਲਕੁਲ।
ਇਹਨਾਂ ਦੇ IT cell ਨੇ।
ਹੂੰ। ਜੀ ਜੀ।
ਤਾਂ ਗੱਲ ਅੱਜ ਇਹਨਾਂ ਨੂੰ ਨਿੱਜਤਾ ਯਾਦ ਆ ਜਾਂਦੀ ਆ। ਇੱਕ ਮਿੰਟ ਯਾਦ, ਹੁਣ ਮੈਂ ਥੋੜਾ ਜਿਹਾ ਦੱਸਾਂ, ਜਦੋਂ ਸਾਡੇ ਵਰਗਿਆਂ ਦੀਆਂ ਫੋਟੋਆਂ ਪਾ ਕੇ ਤੁਹਾਡੇ ਸਪੋਰਟਰ ਜਿਨ੍ਹਾਂ ਦੀ ਇੰਨੀ ਔਕਾਤ ਨਹੀਂ ਹੈ ਕਿ ਉਹ ਖੁੱਲੇ ਰੂਪ 'ਚ ਕਿਤੇ ਸਾਹਮਣੇ ਆ ਜਾਣ, ਜਦੋਂ ਸਾਡੇ ਤੇ ਛੱਡੋ, ਸਾਡੇ ਪਰਿਵਾਰਾਂ ਤੱਕ ਜਾ ਪਹੁੰਚਦੇ ਆ ਸਰ,
ਹੂੰ। ਜੀ। ਹੂੰ।
ਸਾਡੇ ਖਾਨਦਾਨਾਂ ਤੇ ਪਹੁੰਚ ਜਾਂਦੇ ਆ ਸਰ, ਸਾਡੀ ਨਿੱਜੀ ਲਾਈਫ ਨਹੀਂ ਹੈਗੀ।
ਬਿਲਕੁਲ।
ਇਹਦਾ ਮਤਲਬ ਹੈ ਤੁਸੀਂ ਸਾਨੂੰ ਦੁਸ਼ਮਣ ਸਮਝਦੇ ਹੋ, ਤੁਸੀਂ ਸਾਨੂੰ ਆਪਣੇ ਨਾਗਰਿਕ ਨਹੀਂ ਸਮਝਦੇ, ਤੁਸੀਂ ਸਾਨੂੰ ਦੁਸ਼ਮਣ ਸਮਝਦੇ ਹੋ ਜਿਹੜੇ ਉਹਨਾਂ ਦੀਆਂ ਕਰਤੂਤਾਂ ਤੇ ਚੁੱਪ ਕਰਦੇ ਹੋ।
ਜੀ, ਜਾਂ ਫਿਰ ਕੋਈ ਵੱਡੇ ਬੰਦੇ ਦੀ ਵੀ ਨਿੱਜੀ ਲਾਈਫ ਹੈ। ਹੂੰ। ਜੀ।
ਜੇ ਨਿੱਜੀ ਤੇ ਆਓਗੇ ਤਾਂ ਬਹੁਤ ਕੁਝ ਹੋਊਗਾ।
ਹੂੰ।
ਬਾਦਲ ਸਾਹਿਬ ਦੇ ਪਰਿਵਾਰ ਬਾਰੇ ਬੀਬਾ ਹਰਸਿਮਰਤ ਕੌਰ ਦੀਆਂ ਫੋਟੋ ਐਡਿਟ ਕਰਕੇ ਕਿਸਨੇ ਪਾਈਆਂ ਸੀ? ਫਿਰ ਜੇ ਤਾਂ ਉੱਥੋਂ ਤੱਕ ਜਾਓਗੇ ਤਾਂ
ਹੂੰ।
ਮਤਲਬ ਕਿ ਫਿਰ ਤਾਂ ਤੁਸੀਂ ਇੱਥੋਂ ਤੱਕ ਵੀ ਚਲੇ ਗਏ ਕਿ ਧੀ ਧਿਆਣੀ ਦੀ ਜਿਹੜੀ ਇੱਜ਼ਤ ਹੁੰਦੀ ਹੈ ਕਿਸੇ ਦੌਰ ਦੇ ਵਿੱਚ ਉਹ ਵੀ ਦਾਅ ਤੇ ਲੱਗੀ। ਤਾਂ ਅਸੀਂ ਉਸ ਸਮੇਂ ਵੀ ਮੁਖਾਲਫਤ ਕੀਤੀ ਸੀ ਇਹਨਾਂ ਚੀਜ਼ਾਂ ਦੀ ਕਿ ਠੀਕ ਹੈ ਅਸੀਂ ਆਲੋਚਨਾ ਕਰਦੇ ਹਾਂ ਅਕਾਲੀ ਭਾਜਪਾ ਸਰਕਾਰ ਦੀ, ਪਰ ਇੰਨਾ ਥੋੜਾ ਗਿਰ ਜਾਓਗੇ ਤੁਸੀਂ।
ਹੂੰ।
ਤਾਂ ਗੱਲਾਂ ਬਹੁਤ ਨੇ।
ਜੀ ਬਿਲਕੁਲ, ਪੁਰਾਣੀਆਂ ਗੱਲਾਂ ਤੇ ਫਿਰ ਨਾਲ ਜੁੜ ਜਾਂਦੀਆਂ ਨੇ ਫਿਰ।
ਇਹ ਹੁਣ ਪਤਾ ਲੱਗਾ ਨਾ, ਜਬ ਠੇਸ ਲੱਗੀ ਦਿਲ ਪਰ ਤੋ ਰਾਜ਼ ਖੁਲਾ ਹਮ ਪਰ।
ਹਮ ਪਰ ਜੀ।
ਤਾਂ ਗੱਲ ਇਹ ਹੈ ਕਿ ਭਾਈ ਰਾਜਨੀਤੀ ਦੀ ਆਪ ਹੀ ਤੁਸੀਂ ਨਾ ਥੋੜੀ ਜਿਹੀ ਵਲਗਣ ਵਲੋ ਕਿ ਕਿੱਥੋਂ ਕੁ ਤੱਕ ਜਾਣਾ।
ਬਿਲਕੁਲ, ਕੁਛ ਦਾਇਰਾ ਤੇ ਹੋਣਾ ਚਾਹੀਦਾ।
ਤੁਸੀਂ ਵੀ ਗਏ ਹੋ, ਅਗਲੇ ਵੀ ਜਾਈ ਜਾਂਦੇ ਆ।
ਹੂੰ। ਹੂੰ।
ਹਾਲਾਂਕਿ ਮੇਰਾ ਇਹ ਮੰਨਣਾ ਹੈ ਕਿ ਨਹੀਂ, ਨਿੱਜੀ ਜ਼ਿੰਦਗੀ ਦੀਆਂ ਜੇ ਉਹਨਾਂ ਦੀਆਂ ਫੋਟੋਆਂ ਨੇ ਨਹੀਂ ਵਾਇਰਲ ਹੋਣੀਆਂ ਚਾਹੀਦੀਆਂ ਸੀ, ਮੇਰਾ ਮੰਨਣਾ ਹੈ ਵਿਅਕਤੀਗਤ ਤੌਰ ਤੇ, ਠੀਕ ਹੈ ਨਾ।
ਜੀ। ਉਹ ਖਾਸ ਕਰਕੇ ਰਾਜਨੀਤੀ ਜਾਂ ਸਿਆਸਤ ਵਾਸਤੇ ਨਹੀਂ ਹੋਣੀਆਂ ਚਾਹੀਦੀਆਂ ਸੀ।
ਪਰ ਇਹ ਸਬਕ ਵੀ ਹੈ ਆਮ ਬੰਦੇ ਵਾਸਤੇ ਕਿ ਭਾਈ ਇਦਾਂ ਦਾ ਕੰਮ ਨਾ ਕਰੋ, ਕੈਮਰਿਆਂ ਕੂਮਰਿਆਂ 'ਚ ਕੈਦ ਨਾ ਕਰੋ।
ਹੂੰ।
ਕੀ ਆ ਇਹ ਕੋਈ ਮਤਲਬ ਹੈ ਕਿ ਬੜਾ ਦੁਰਲੱਭ ਸੀਨ ਕਰਨ ਲੱਗੇ ਜੇ ਵੀ ਜ਼ਿੰਦਗੀ 'ਚ ਦੁਬਾਰਾ ਹੋਣਾ ਹੀ ਨਹੀਂ ਹੈ।
ਜੀ ਜੀ ਬਿਲਕੁਲ ਬਿਲਕੁਲ, ਤੁਹਾਡੀ ਗੱਲ ਠੀਕ ਹੈ।
ਹੈਂ ਹੱਸਦੇ ਕਾਹਤੋਂ ਜੇ ਰਿਐਲਿਟੀ ਹੈ ਸਭ, ਮੇਰੇ ਮੂੰਹ ਸੱਚ ਨਿਕਲ ਜਾਂਦਾ ਹੈ।
ਨਹੀਂ, ਮੈਂ ਹੱਸ ਨਹੀਂ ਰਿਹਾ, ਇਹ ਸੱਚੀਆਂ ਗੱਲਾਂ ਨੇ। ਬਿਲਕੁਲ, ਤੁਹਾਡਾ ਕਹਿਣ ਦਾ ਸਟਾਈਲ ਹੈ ਨਾ, ਇਸ ਕਰਕੇ ਮੈਂ ਜ਼ਰੂਰ। ਖੈਰ ਸ਼ੁਕਰੀਆ ਤੁਹਾਡਾ ਸਾਰਿਆਂ ਦੋਸਤਾਂ ਦਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅੱਜ ਹੀ ਕਰਦੇ ਹਾਂ ਗੱਲਾਂ ਆਪਾਂ ਤੇ ਖੈਰ ਇਸ ਖਬਰ 'ਚੋਂ ਆਪਾਂ ਥੋੜ੍ਹਾ ਜਿਹਾ ਅੱਗੇ ਨੂੰ ਨਿਕਲਦੇ ਹਾਂ। ਇਹ ਗੱਲ ਤੇ ਹੁਣ ਭਾਈ ਜਾਂਚ ਪੜਤਾਲ ਦੀ ਖੜੀ ਹੈ, ਹੁਣ ਜਾਂਚ ਪੜਤਾਲ ਹੁੰਦੀ ਹੈ ਨਹੀਂ ਹੁੰਦੀ ਉਸ ਤੋਂ ਬਾਅਦ ਕੀ ਹੁੰਦਾ ਹੈ।
ਨਹੀਂ, ਕਿਹੜੀ ਜਾਂਚ ਪੜਤਾਲ, ਇਹਦੇ 'ਚ ਕੀ ਜਾਂਚ ਪੜਤਾਲ ਕਰੋਗੇ ਦੱਸੋ, ਕੀ ਨਿਕਲਣਾ ਕੁਝ
ਨਹੀਂ, ਡਾਕਟਰ ਸਾਹਿਬ ਤੇ ਕਹਿ ਰਹੇ ਸੀ, ਕਹਿੰਦੇ CBI ਤੋਂ ਜਾਂਚ ਕਰਵਾ ਲਓ, ਪਰ ਹੁਣ ਕਹਿ
ਨਹੀਂ। CBI ਤੋਂ, ਅੱਛਾ ਇਹ ਜਾਂਚ CBI ਤੋਂ ਕਰਵਾ ਲਓ ਫੋਟੋਆਂ ਦੀ, ਤੇ ਜਿਹੜਾ ਉਹ ਦੀਪਕ ਤੁਹਾਡਾ ਦੀਪਕ ਆਪਣਾ ਇਹਨਾਂ ਦਾ ਅਹੁਦੇਦਾਰ ਆ, ਉਹ ਤੁਹਾਡੇ ਵਿਧਾਇਕ ਦੇ ਇੰਨੇ ਕਾਗਜ਼ ਕੱਢੀ ਫਿਰਦਾ, ਉਹ ਨਾ ਕਰਵਾਇਓ ਜਾਂਚ।
ਹੂੰ। ਹੂੰ। ਹਾਂ,
ਹੈਂ, ਤੁਹਾਡੇ ਵਿਧਾਇਕ ਇੱਥੇ ਸਫਾਈਆਂ ਦਿੰਦੇ ਫਿਰਦੇ, ਇੰਟਰਵਿਊ ਹੁਣ ਸੱਦ ਸੱਦ ਕੇ ਕਰਵਾਉਣ ਡਏ ਕਿ ਇਹ ਹੈ ਉਹ ਹੈ ਜੀ, ਤੇ ਜਾਖੜ ਕਹਿੰਦਾ ਕਿ ਸਾਰਿਆਂ ਦੀ ਜਾਂਚ ਕਰਵਾ ਲਓ, ਉਹ ਨਹੀਂ ਕਰਵਾਉਣੀ ਤੁਸੀਂ।
ਉਦੋਂ ਵੀ ਨਹੀਂ ਕੋਈ ਹਾਮੀ ਭਰਦਾ।
ਕਮਾਲ ਹੈ ਯਾਰ ਤੁਹਾਡੇ ਵਾਲੀ।
ਖੈਰ ਚਲੋ ਮਿੰਟੂ ਜੀ, ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਖਬਰਾਂ ਹੋਰ ਬਹੁਤ ਸਾਰੀਆਂ ਨੇ ਤੇ ਦੋਸਤ ਬਹੁਤ ਸਾਰੇ ਨਾਲ ਜੁੜੇ ਨੇ। ਹੋਰ ਜਿੰਨੀਆਂ ਕੁ ਜਾਣਕਾਰੀਆਂ ਆਪਾਂ ਦੇ ਸਕਦੇ ਹਾਂ, ਆਪਾਂ ਸਾਂਝੀਆਂ ਕਰਦੇ ਹਾਂ ਦੋਸਤਾਂ ਦੇ ਨਾਲ। ਮਿੰਟੂ ਜੀ, ਪਿਛਲੇ ਦਿਨਾਂ ਤੋਂ ਇੱਕ ਖਬਰ ਹੋਰ ਬਹੁਤ ਚਰਚਾ ਦੇ ਵਿੱਚ ਸੀ, ਕੰਚਨ ਵਾਲੀ ਉਰਫ ਕਮਲ ਕੌਰ ਵਾਲੀ ਕਹਿ ਲਓ। ਉਹਦੇ ਕਤਲ ਤੋਂ ਬਾਅਦ ਉਹ ਜਿਹੜੀ ਸਾਰੀ ਵਾਰਦਾਤ ਹੋਈ, ਉਹਦਾ ਜਦੋਂ ਮੋਟੇ-ਮੋਟੇ ਪੱਖ ਸਾਹਮਣੇ ਆਏ ਸੀ, ਉਹਦੇ ਆਪਾਂ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਸੀ। ਪਰ ਉਹਦੇ 'ਚ ਇੱਕ ਚੀਜ਼ ਦਾ ਇੰਤਜ਼ਾਰ ਸੀ ਕਿ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਹਦੇ 'ਚ ਕੀ ਆਏਗਾ, ਉਸ ਤੋਂ ਬਾਅਦ ਕੀ ਖੁਲਾਸਾ ਹੋਏਗਾ। ਉਹ ਰਿਪੋਰਟ ਦੇ ਵਿੱਚੋਂ ਕੀ ਨਿਕਲਿਆ? ਕੁਛ ਜਿਹੜੇ ਸਵਾਲ ਉੱਠ ਰਹੇ ਸੀ ਕਿ ਕੋਈ ਕਿਸੇ ਤਰ੍ਹਾਂ ਦਾ ਕੋਈ ਜ਼ਬਰ ਜਨਾਹ ਹੋਇਆ ਉਹਦੇ ਬਾਰੇ, ਜਾਂ ਫਿਰ ਉਸ ਸਮੇਂ ਦੇ ਵਿੱਚ ਉਹ ਕਿਸ ਤਰ੍ਹਾਂ ਜਿਹੜੀ ਸਾਰੀ ਵਾਰਦਾਤ ਹੋਈ, ਉਹ ਕੀ ਹੋਈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਮਸਲਾ ਜਿਹੜਾ ਹੁੰਦਾ ਹੈ ਨਾ, ਉਹ ਇਹ ਹੁੰਦਾ ਕਿ ਜਿਹੜੀ ਪੁਲਿਸ ਆ, ਪੁਲਿਸ ਨੇ ਤੇ ਜਾਂਚ ਕਰਨੀ ਆ।
ਜੀ। ਹੂੰ।
ਕੁਝ ਚੀਜ਼ਾਂ ਮੈਡੀਕਲੀ ਕਹਿ ਲਓ ਕਿ ਜਾਂ ਸਾਇੰਟੀਫਿਕ ਤਰੀਕੇ ਦੇ ਨਾਲ ਉਹਦੀ ਪੁਸ਼ਟੀ ਡਾਕਟਰਾਂ ਨੇ ਕਰਨੀ ਹੁੰਦੀ ਆ।
ਜੀ।
ਮਸਲਨ ਕਿ ਲੜਾਈ ਹੋ ਗਈ ਆ ਕੋਈ,
ਹੂੰ।
ਜੇ ਕੋਈ ਲੜਾਈ ਹੋ ਗਈ ਆ ਤੇ ਉਹਦੇ ਵਿੱਚ ਸੱਟ ਕਿੰਨੀ ਆ, ਖਤਰੇ ਵਾਲੀ ਆ ਕਿ ਨਹੀਂ, ਉਹਦੀ ਪੁਸ਼ਟੀ ਡਾਕਟਰ ਨੇ ਕਰਨੀ ਆ।
ਹੂੰ। ਡਾਕਟਰ ਨੇ ਕਰਨੀ ਜੀ।
ਉਹਤੇ ਬਾਅਦ ਜੇ ਹੁਣ ਮੰਨ ਲਓ ਕੋਈ ਰੇਪ ਵਾਲਾ ਮਾਮਲਾ ਹੈ।